ਸਾਰੀ ਦੁਨੀਆ ਦੇ ਐਨ ਆਰ ਆਈਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਹਾਡੇ ਤੇ ਕੋਈ ਤੁਹਾਡੀ ਪ੍ਰਾਪਰਟੀ ਕਰਕੇ, ਕੋਈ ਜਾਤੀ ਮਸਲੇ ਕਰਕੇ ਜੇ ਕੋਈ ਝੂਠਾ ਕੇਸ ਦਰਜ ਹੋਇਆ ਤੇ ਤੁਸੀਂ ਆਓ, ਮੇਰੇ ਨਾਲ ਸੰਪਰਕ ਕਰੋ, ਸਾਡੇ ਮਹਿਕਮੇ ਨਾਲ ਸੰਪਰਕ ਕਰੋ, ਸਰਕਾਰ ਨਾਲ ਸਾਡੀ ਨਾਲ ਸੰਪਰਕ ਕਰੋ। ਅਸੀਂ ਤੁਹਾਡੇ ਸਾਰੇ ਕੇਸ ਜਿਹੜੇ ਆ ਉਹ ਰੱਦ ਵੀ ਕਰਾਵਾਂਗੇ। ਇੱਕ ਤਾਂ ਫੇਰ ਬੇਨਤੀ ਹੈ ਤੁਹਾਡੇ ਥਰੂ ਦੁਨੀਆ ਭਰ ਦੇ ਐਨ ਆਰ ਆਈਆਂ ਨੂੰ ਕਿ ਜਦੋਂ ਵੀ ਸਾਨੂੰ ਈਮੇਲ ਕਰਦੇ ਹੋ, ਉਦੋਂ ਸਾਨੂੰ ਆਪਣੇ ਦੇਸ਼ ਦਾ ਐਡਰੈਸ, ਆਪਣੀ ਨਾਲ ਟੈਲੀਫੋਨ ਨੰਬਰ ਤੇ ਆਪਣਾ ਜਿਹੜਾ ਇੰਡੀਆ ਦਾ ਤੁਹਾਡਾ ਐਡਰੈਸ ਹੈ ਔਰ ਇੰਡੀਆ ਦੇ ਵਿੱਚ ਜਿਹੜਾ ਕੋਈ ਤੁਹਾਡਾ ਰਿਲੇਟਿਵ, ਭੈਣ ਭਰਾ ਸਾਡੇ ਨਾਲ ਸੰਪਰਕ ਕਰ ਸਕਦਾ।
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਮੀਡੀਆ ਵਾਲੇ ਸਾਰੇ ਸਾਥੀ ਆਇਓ। ਮੇਰੇ ਨਾਲ ਸਾਡੇ ਐਨ ਆਰ I wing ਦੇ ਏ ਡੀ ਜੀ ਪੀ ਸਾਹਿਬ ਸਨਾ ਸਾਹਿਬ ਔਰ ਐਨ ਆਰ I ਸਭਾ ਜਲੰਧਰ ਦੇ ਵਾਈਸ ਪ੍ਰਧਾਨ ਚਾਨਾ ਸਾਹਿਬ, ਸਤਨਾਮ ਚਾਨਾ ਜੀ, ਬਹੁਤ ਪੁਰਾਣੇ, ਜਿਨ੍ਹਾਂ ਨੇ ਐਨ ਆਰ I ਸਭਾ ਜਲੰਧਰ ਬਣਾਈ ਸੀਗੀ, ਉਹ ਵੀ ਆਏ ਆ। ਪਿਛਲੀ ਵਾਰ ਪ੍ਰਧਾਨ ਜੀ ਆਏ ਸੀ, ਉਹ ਐਤਕਾ ਕਿਤੇ ਬਾਹਰ ਗਏ ਆਪਣੀ ਫੈਮਿਲੀ ਦਾ। ਅਸੀਂ ਐਨ ਆਰ I ਮਿਲਣੀ ਜਿਹੜੀ ਢਾਈ ਘੰਟੇ ਪੂਰੇ ਲਾ ਕੇ ਹੁਣੇ ਖਤਮ ਕੀਤੀ ਹੈ। ਪਿਛਲੀ ਵਾਰ ਅਸੀਂ ਚਾਰ ਦਸੰਬਰ ਨੂੰ ਐਨ ਆਰ I ਮਿਲਣੀ ਜਿਹੜੀ ਕੀਤੀ ਸੀਗੀ, ਪਹਿਲੀ ਐਨ ਆਰ I ਮਿਲਣੀ ਕੀਤੀ ਸੀਗੀ, ਜਿਹਦੇ ਵਿੱਚ ਕਰੀਬ ਸਾਨੂੰ ਅਠਾਨਵੇਂ ਕੇਸ ਜਿਹੜੇ ਆ, ਮੁੜ ਕੇ ਸੌ ਹੀ ਹੋ ਗਿਆ ਸੀਗਾ, ਸੌ ਕੇਸ ਜਿਹੜੇ ਸਾਨੂੰ ਆਏ। ਪੱਚੀ ਸਾਨੂੰ ਉਦੋਂ ਮੌਕੇ ਤੇ ਆਏ ਸੀਗੇ, ਜਿਹੜੇ ਲਾਈਵ ਜਦੋਂ ਆਨਲਾਈਨ ਚੱਲਦੀ ਆ ਉਦੋਂ ਪੱਚੀ ਲੋਕਾਂ ਨੇ ਆਪਣੀਆਂ ਸ਼ਿਕਾਇਤਾਂ ਸਾਨੂੰ ਜਿਹੜੀਆਂ ਆਨਲਾਈਨ ਕੀਤੀਆਂ ਸੀਗੀਆਂ ਔਰ ਜਿਹੜੇ ਸਾਨੂੰ ਈਮੇਲਾਂ ਦੇ ਥਰੂ ਕੀਤੀਆਂ ਉਹ ਸਾਨੂੰ ਪਝੱਤਰ ਆਈਆਂ ਸੀਗੀਆਂ। ਅਸੀਂ ਉਹਦੇ ਚੋਂ ਇਕਵੰਜਾ ਜਿਹੜੀ ਆ, ਇਕਵੰਜਾ ਇੱਕ ਮਹੀਨੇ ਦੇ ਵਿੱਚ ਉਹ ਜਿਹੜੀਆਂ ਹੱਲ ਕਰਤੀਆਂ ਔਰ ਅੱਠ ਸਾਡੀਆਂ ਇਸ ਕਰਕੇ ਰਹਿ ਗਈਆਂ ਕਿ ਜਿਹੜੇ ਬੰਦਿਆਂ ਨੇ ਸਾਨੂੰ ਈਮੇਲਾਂ ਕੀਤੀਆਂ ਸੀਗੀਆਂ ਉਹਨਾਂ ਨੇ ਆਪਣਾ ਨਾਲ ਨਾ ਤੇ ਇੰਡੀਆ ਦਾ ਐਡਰੈਸ ਲਿਖਿਆ, ਨਾ ਹੀ ਉਹਨਾਂ ਨੇ ਆਪਣੇ ਉਸ ਕੰਟਰੀ ਦਾ ਐਡਰੈਸ ਜਾਂ ਟੈਲੀਫੋਨ ਨਹੀਂ ਲਿਖਿਆ। ਮੇਰੀ ਤੁਹਾਡੇ ਥਰੂ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਉੱਤੇ, ਇੱਕ ਤਾਂ ਫੇਰ ਬੇਨਤੀ ਹੈ ਤੁਹਾਡੇ ਥਰੂ ਦੁਨੀਆ ਭਰ ਦੇ ਐਨ ਆਰ ਆਈਆਂ ਨੂੰ ਕਿ ਜਦੋਂ ਵੀ ਸਾਨੂੰ ਈਮੇਲ ਕਰਦੇ ਹੋ ਉਦੋਂ ਸਾਨੂੰ ਆਪਣੇ ਦੇਸ਼ ਦਾ ਐਡਰੈਸ, ਆਪਣੀ ਨਾਲ ਟੈਲੀਫੋਨ ਨੰਬਰ ਤੇ ਆਪਣਾ ਜਿਹੜਾ ਇੰਡੀਆ ਦਾ ਤੁਹਾਡਾ ਐਡਰੈਸ ਹੈ ਔਰ ਇੰਡੀਆ ਦੇ ਵਿੱਚ ਜਿਹੜਾ ਕੋਈ ਤੁਹਾਡਾ ਰਿਲੇਟਿਵ, ਭੈਣ ਭਰਾ ਸਾਡੇ ਨਾਲ ਸੰਪਰਕ ਕਰ ਸਕਦਾ, ਉਹਦਾ ਨੰਬਰ ਜਿਹੜਾ ਜ਼ਰੂਰ ਭੇਜਿਆ ਕਰੋ।
ਸੋ ਅੱਠ ਕੇਸ ਸਾਡੇ ਉਹ ਰਹਿ ਗਏ, ਬਾਕੀ ਕੇਸ ਸਾਡੇ ਇਨ ਪ੍ਰੋਸੈਸ ਹੈ। ਉਹ ਮੇਰਾ ਖਿਆਲ ਹੈ ਹਫਤੇ ਦੇ ਵਿੱਚ ਵਿੱਚ ਪਿਛਲੀ ਮਿਲਣੀ ਵਾਲੇ ਕੇਸ ਜਿਹੜੇ ਆ ਅਸੀਂ ਸਾਰੇ ਹੱਲ ਕਰ ਦਿਆਂਗੇ। ਹੁਣ ਜਦੋਂ ਅਸੀਂ ਇਹ ਐਨ ਆਰ ਆਈ ਮਿਲਣੀ ਦੂਜੀ ਅੱਜ ਵਾਲੀ ਮਿਲਣੀ ਜਦੋਂ ਅਨਾਉਂਸ ਕੀਤੀ ਤੇ ਸਾਨੂੰ ਇੱਕ ਸੌ ਤਿੰਨ ਈਮੇਲਾਂ ਜਿਹੜੀਆਂ ਟੋਟਲ ਆਈਆਂ, ਇੱਕ ਸੌ ਤਿੰਨ ਕੇਸ ਜਿਹੜੇ ਆ ਸਾਨੂੰ ਕੀਤੇ ਆ ਤੇ ਹੁਣੇ ਢਾਈ ਘੰਟਿਆਂ 'ਚ ਸਾਨੂੰ ਜਿਹੜਾ ਉਣਾਨਵੇਂ ਵੱਖ-ਵੱਖ ਦੇਸ਼ਾਂ ਤੋਂ, ਮੈਨੂੰ ਖੁਸ਼ੀ ਹੈ ਕਿ ਦੁਨੀਆ ਦੇ ਵੱਖ-ਵੱਖ ਦੇਸ਼ਾਂ ਤੋਂ, ਬਹੁਤ ਦੇਸ਼ਾਂ ਤੋਂ ਜਿਹੜੇ ਸਾਡੇ ਭੈਣ ਭਰਾ ਐਨ ਆਰ ਆਈ, ਉਹਨਾਂ ਨੇ ਆਪਣੇ ਕੇਸ ਜਿਹੜੇ ਦੱਸੇ ਆ। ਸਾਡਾ ਆਨਲਾਈਨ ਮਿਲਣੀ ਕਰਨ ਦਾ ਇਹ ਜਿਹੜਾ ਅਸੀਂ ਪ੍ਰੋਗਰਾਮ ਬਣਾਇਆ, ਇਹਦਾ ਮਤਲਬ ਇਹ ਹੈ ਕਿ ਪਹਿਲਾਂ ਅਸੀਂ ਪਿਛਲੇ ਦੋ ਸਾਲਾਂ ਦੇ ਵਿੱਚ ਨੌ ਐਨ ਆਰ ਆਈ ਮਿਲਣੀਆਂ ਕੀਤੀਆਂ ਸੀਗੀਆਂ ਵੱਖ-ਵੱਖ ਸ਼ਹਿਰਾਂ 'ਚ, ਵੱਖ-ਵੱਖ ਏਰੀਏ ਦੇ ਵਿੱਚ। ਉਹਦੇ ਵਿੱਚ ਵੀ ਸਾਨੂੰ ਕਰੀਬ ਦੋ ਹਜ਼ਾਰ ਕੇਸ ਜਿਹੜਾ ਪ੍ਰਾਪਤ ਹੋਇਆ ਸੀਗਾ ਤੇ ਅਸੀਂ ਕਰੀਬ ਹੁਣ ਤੱਕ ਉਹਦੇ ਚੋਂ ਸਤਾਰਾਂ ਅਠਾਰਾਂ ਸੌ ਕੇਸ ਜਿਹੜਾ ਹੱਲ ਕਰਤਾ। ਪਰ ਅਸੀਂ ਦੇਖਿਆ ਕਿ ਲੋਕ ਵਿਚਾਰੇ ਕੋਈ ਇੰਗਲੈਂਡ ਤੋਂ ਆਉਂਦਾ, ਕੋਈ ਨਿਊਯਾਰਕ ਤੋਂ ਆਉਂਦਾ, ਬੜੀ ਦੂਰੋਂ ਦੂਰੋਂ ਆਉਂਦੇ ਆ। ਸੋ ਅਸੀਂ ਐਰਕਾ ਦੇ ਸਾਲ ਹੱਲ ਕੱਢਿਆ ਕਿ ਆਪਾਂ ਇਹ ਤਜਰਬਾ ਕਰਕੇ ਦੇਖਦੇ ਹਾਂ ਕਿ ਆਨਲਾਈਨ ਜਿਹੜੇ ਲੋਕ ਜਿਹੜੇ ਵਿਚਾਰੇ ਕਰਨ ਕਿ ਉਹ ਆਪਣੀਆਂ ਇੰਨੀਆਂ ਮਹਿੰਗੀਆਂ ਟਿਕਟਾਂ ਜਿਹੜੇ ਖਰੀਦਦੇ ਆ। ਸੋ ਮੈਨੂੰ ਲੱਗਾ ਕਿ ਬਹੁਤ ਵਧੀਆ, ਪਿਛਲੀ ਵਾਰ ਪੱਚੀ ਸੀ, ਅੱਜ ਉਣੰਜਾ ਬੰਦੇ ਡਬਲ ਹੋ ਗਏ। ਮਤਲਬ ਅੱਜ ਆਨਲਾਈਨ ਜਿਹੜੇ ਆਏ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਦੱਸੀਆਂ ਔਰ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਇਹ ਜਿਹੜੀਆਂ ਸ਼ਿਕਾਇਤਾਂ ਨੇ ਇਹਦਾ ਹੱਲ ਕਰਾਂਗੇ। ਔਰ ਦੂਜਾ ਜਿਹੜਾ ਪੰਜਾਬ ਦੇ ਬਾਰੇ ਦੇ ਵਿੱਚ ਬਾਹਰ ਬੈਠੇ ਲੋਕ ਕੁਛ ਅਫਵਾਹਾਂ ਉਡਾ ਦਿੰਦੇ ਆ, ਕੁਛ ਕਹਿੰਦੇ ਆ ਕਿ ਸਾਡੀ ਉੱਥੇ ਸੁਣਵਾਈ ਨਹੀਂ ਹੁੰਦੀ ਜੀ। ਕੋਈ ਲੋਕਾਂ ਨੇ ਅੱਜ ਵੀ ਕਿਹਾ ਆਨਲਾਈਨ ਕਿਹਾ, ਉਹਨਾਂ ਨੇ ਆਪਣੀਆਂ ਸ਼ਿਕਾਇਤਾਂ ਕੀਤੀਆਂ ਕਿ ਅਸੀਂ ਤਿੰਨ ਤਿੰਨ ਸਾਲ ਤੋਂ ਲੱਗੇ ਆ, ਦੋ ਦੋ ਸਾਲ ਤੋਂ ਲੱਗੇ ਆ। ਇੱਕ ਭਾਈ ਸਾਹਿਬ ਕਹਿ ਰਹੇ ਅਸੀਂ ਚਾਰ ਸਾਲ ਤੋਂ ਲੱਗੇ ਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਪਰ ਅਸੀਂ ਇਸੇ ਕਰਕੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਹੈ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਔਰ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਦੇ ਹੇਠ ਜਿਹੜਾ ਅਸੀਂ ਪੂਰੀ ਦੁਨੀਆ ਦੇ ਐਨ ਆਰ ਆਈਆਂ ਨੂੰ ਇਹ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਪੰਜਾਬ ਸਰਕਾਰ ਤੁਹਾਡੇ ਜਾਨ ਮਾਲ ਦੀ ਸੁਰੱਖਿਆ ਦੀ ਗਰੰਟੀ ਦਿੰਦੀ ਹੈ। ਪੰਜਾਬ ਸਰਕਾਰ ਤੁਹਾਡਾ ਕੋਈ ਬਿਜ਼ਨਸ ਇੱਥੇ ਸ਼ੁਰੂ ਆ ਉਹਨੂੰ ਬਚਾਉਣ ਦੇ ਵਿੱਚ ਮਦਦ ਕਰੂਗੀ। ਤੁਸੀਂ ਕੋਈ ਸ਼ੁਰੂ ਕਰਨਾ ਉਹਨੂੰ ਸ਼ੁਰੂ ਕਰਾਉਣ ਦੇ ਵਿੱਚ ਤੁਹਾਡੀ ਜਿਹੜੀ ਫੁੱਲ ਮਦਦ ਕਰੂਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ, ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਦੀ ਆਉਂਦੇ ਦੀ ਡਰਦੇ ਸਾਡੇ ਤੇ ਪਰਚਾ ਹੋ ਜਾਣਾ। ਇੱਕ ਮੈਂ ਪਿਛਲੀ ਵਾਰ ਵੀ ਕਿਹਾ ਸੀ, ਅੱਜ ਤੁਹਾਡੇ ਥਰੂ ਕਹੂੰਗਾ ਕਿ ਜਿਹੜੇ ਐਨ ਆਰ ਆਈ ਵੀਰ ਮੇਰੇ ਕੋਲ ਪਿਛਲੇ ਨਵੰਬਰ ਮਹੀਨੇ ਤਿੰਨ ਚਾਰ ਐਨ ਆਰ ਆਈਆਂ ਨੇ ਕਾਲਾਂ ਕੀਤੀਆਂ ਕਿ ਸਰ ਅਸੀਂ ਆ ਨਹੀਂ ਸਕਦੇ ਇੰਡੀਆ। ਮੈਂ ਕਿਹਾ ਕੀ ਹੋਇਆ?
ਕਹਿੰਦੇ ਜੀ ਸਾਡੇ ਤੇ ਝੂਠੇ ਪਰਚੇ ਦਰਜ ਹੋਏ ਆ ਪ੍ਰਾਪਰਟੀ ਦੇ ਕਰਕੇ, ਜਿਹੜੀ ਵਿਰੋਧੀ ਪਾਰਟੀ ਉਹਨਾਂ ਨੇ ਸਾਡੇ ਤੇ ਪਰਚੇ ਦਰਜ ਕਰਾਤੇ ਆ। ਮੈਂ ਤੁਹਾਡੇ ਥਰੂ ਫਿਰ ਇੱਕ ਵਾਰ ਸਾਰੀ ਦੁਨੀਆ ਦੇ ਐਨ ਆਰ ਆਈਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਹਾਡੇ ਤੇ ਕੋਈ ਤੁਹਾਡੀ ਪ੍ਰਾਪਰਟੀ ਕਰਕੇ, ਕੋਈ ਜਾਤੀ ਮਸਲੇ ਕਰਕੇ ਜੇ ਕੋਈ ਝੂਠਾ ਕੇਸ ਦਰਜ ਹੋਇਆ ਤੇ ਤੁਸੀਂ ਆਓ, ਮੇਰੇ ਨਾਲ ਸੰਪਰਕ ਕਰੋ, ਸਾਡੇ ਮਹਿਕਮੇ ਨਾਲ ਸੰਪਰਕ ਕਰੋ, ਸਰਕਾਰ ਨਾਲ ਸਾਡੀ ਨਾਲ ਸੰਪਰਕ ਕਰੋ। ਅਸੀਂ ਤੁਹਾਡੇ ਸਾਰੇ ਕੇਸ ਜਿਹੜੇ ਆ ਉਹ ਰੱਦ ਵੀ ਕਰਾਵਾਂਗੇ ਜਿਹੜੇ ਜਿਹੜੇ ਹੋਏ ਆ, ਔਰ ਤੁਹਾਡੀ ਜਿਹੜੀ ਕੁਝ ਲੋਕਾਂ ਨੇ ਚਾਲ ਚੱਲ ਕੇ ਤੁਹਾਡੀ ਐਂਟਰੀ ਬੰਦ ਕਰਾਈ ਇੰਡੀਆ ਦੀ, ਉਹ ਐਂਟਰੀ ਵੀ ਓਪਨ ਕਰਾਵਾਂਗੇ। ਤੁਸੀਂ ਆਓ, ਪੰਜਾਬ ਤੁਹਾਡਾ, ਪਿੰਡ ਤੁਹਾਡਾ, ਸ਼ਹਿਰ ਤੁਹਾਡਾ, ਜ਼ਮੀਨ ਤੁਹਾਡੀ ਹੈ, ਕੋਠੀ ਤੁਹਾਡੀ ਹੈ, ਆਰਾਮ ਨਾਲ ਆਓ। ਤੁਹਾਨੂੰ ਕੋਈ ਵੀ ਕੋਈ ਬੰਦਾ ਪੰਜਾਬ ਦੇ ਵਿੱਚ ਕਿਸੇ ਐਨ ਆਰ I the property ਦੇ ਉੱਤੇ ਕਬਜ਼ਾ ਨਹੀਂ ਕਰ ਸਕਦਾ। ਜਿਹੜਾ ਕਬਜ਼ਾ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਔਰ ਕਬਜ਼ਾ ਲੈ ਕੇ ਦਵਾਂਗੇ। ਕੁਝ ਲੋਕਾਂ ਨੇ ਕੁਝ ਏਰੀਆ ਦੇ ਵਿੱਚ, ਜਿੱਦਾਂ ਮੰਨ ਲਓ ਕਿ ਜਲੰਧਰ ਦਾ ਏਰੀਆ, ਉੱਥੋਂ ਬਹੁਤ ਸ਼ਿਕਾਇਤਾਂ ਆਉਂਦੀਆਂ ਕਿ ਸਾਡੀ ਕੋਠੀ ਮੰਨ ਲਈ ਜੀ, ਸਾਡਾ ਪਲਾਟ ਮੰਨ ਲਿਆ ਜੀ। ਅੱਜ ਵੀ ਇੱਕ ਕੇਸ ਦੇ ਵਿੱਚ ਉਹ ਕਹਿ ਰਹੇ ਕਿ ਸਾਡੀ ਕੋਠੀ ਕਿਸੇ ਨੇ ਮੰਨ ਲਈ ਹੈ। ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਕੋਈ ਬੰਦਾ N R I the property ਦੇ ਉੱਤੇ ਕਬਜ਼ਾ ਕਰੂਗਾ, ਪੰਜਾਬ ਸਰਕਾਰ ਕਬਜ਼ਾ ਨਹੀਂ ਹੋਣ ਦਊਗੀ, ਉਹਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਹੈ। N R I sir Punjab ਦੀ ਰੀੜ੍ਹ ਦੀ ਹੱਡੀ ਨੇ। ਐਨ ਆਰ I ਜਿਹੜਾ ਅੱਜ ਪੰਜਾਬ ਜਿੱਥੇ ਖੜਾ, ਜਿਸ ਵੀ ਹਾਲਤ ਦੇ ਵਿੱਚ ਖੜਾ, ਇਸ ਹਾਲਤ ਦੇ ਵਿੱਚ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਦੁਨੀਆ ਭਰ ਦੇ ਐਨ ਆਰ ਆਈਆਂ ਦਾ ਬਹੁਤ ਵੱਡਾ ਰੋਲ ਹੈ। ਉਸ ਰੋਲ ਨੂੰ ਜਿਹੜਾ ਇਗਨੋਰ ਨਹੀਂ ਕੀਤਾ ਜਾ ਸਕਦਾ। ਸੋ ਇਹ ਜਿਹੜਾ ਅਸੀਂ ਸ਼ੁਰੂ ਕੀਤਾ ਐਨ ਆਰ I ਮਿਲਣੀ ਦਾ, ਇਹਨੂੰ ਬੜਾ ਜ਼ਬਰਦਸਤ ਰਿਸਪੌਂਸ ਮਿਲਿਆ। ਰੋਜ਼ ਹੀ ਕੇਸ ਆਉਂਦੇ ਆ। ਇਹ ਤੋਂ ਆ ਜਿਹੜੇ ਮੈਂ ਤੁਹਾਨੂੰ ਉੱਦਾਂ ਦੱਸਤੇ, ਸਾਡੇ ਕੋਲ ਐਵਰੀ ਡੇ ਰੋਜ਼ ਹੀ ਕੇਸ ਆ ਜਾਂਦੇ ਦਫ਼ਤਰ, ਮੇਰੇ ਘਰ, ਜਦੋਂ ਉੱਥੇ ਜਾਂਦੇ ਆ, ਆਪਣਾ ਅੰਮ੍ਰਿਤਸਰ ਜਾਂਦੇ ਆ, ਕੇਸ ਹੀ ਕੇਸ ਆਈ ਜਾਂਦੇ ਆ। ਮੈਂ ਹਰ ਇੱਕ ਨੂੰ ਕਹਿੰਦਾ ਕਿ ਕੋਈ ਨਹੀਂ, ਤੁਸੀਂ ਲਿਆਓ। ਸਾਨੂੰ ਸਿਰਫ ਪ੍ਰੋਬਲਮ ਆਉਂਦੀ ਹੈ ਜਿੱਥੇ ਹਾਈ ਕੋਰਟ ਮਾਨਯੋਗ ਜੱਜਾਂ ਨੇ ਕੋਈ ਫੈਸਲਾ ਕੀਤਾ ਜਾਂ ਥੜਲੀਆਂ ਕੋਰਟਾਂ ਨੇ ਕੋਈ ਫੈਸਲਾ ਕੀਤਾ, ਉੱਥੇ ਸਾਨੂੰ ਥੋੜ੍ਹੀ ਸਮੱਸਿਆ ਆਉਂਦੀ ਹੈ। ਪਰ ਜਿੱਥੇ ਕੋ ਕੋਰਟ ਨਹੀਂ ਇਨਵੋਲਵ, ਉੱਥੇ ਸਰ ਅਸੀਂ ਜਿਹੜਾ ਇੱਕ ਤਰਫੀ ਐਨ ਆਰ I ਦੀ ਮਦਦ ਕਰਨ ਲਈ ਜਿਹੜੇ ਤਿਆਰ ਰਹਿੰਦੇ ਆ ਕਿ ਕੋਈ ਵੀ ਆਵੇ, ਅਸੀਂ ਕਿਸੇ ਨੂੰ ਹਰ ਤਰ੍ਹਾਂ ਦੀ ਜਿਹੜੀ ਮਦਦ ਕਰਨੀ ਹੈ। ਸੋ ਮੈਂ ਮੈਂ ਸਮਝਦਾ ਕਿ ਅੱਜ ਦੀ ਐਨ ਆਰ I ਮਿਲਣੀ ਵੀ ਜਿਹੜੀ ਹੈ ਉਹ ਬਹੁਤ ਸਫਲ ਰਹੀ ਹੈ। ਇੰਨੇ ਕੇਸ ਆਉਣੇ, ਇੱਕ ਸੌ ਤਿੰਨ ਕੇਸ ਆਉਣੇ, ਉਣੰਜਾ ਬੰਦੇ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਤੋਂ ਆਨਲਾਈਨ ਹੋ ਕੇ ਆਪਣੀਆਂ ਸਮੱਸਿਆਵਾਂ ਦੱਸ ਰਹੇ ਆ। ਇਹਦੇ ਤੋਂ ਸਾਬਤ ਹੈ ਕਿ ਦੁਨੀਆ ਭਰ ਦੇ ਐਨ ਆਰ I ਜਿਹੜੇ ਉਹਨਾਂ ਦਾ ਵਿਸ਼ਵਾਸ ਪੰਜਾਬ ਸਰਕਾਰ ਦੇ ਵਿੱਚ ਹੈ। ਪੰਜਾਬ ਸਰਕਾਰ ਵੀ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੀ ਹੈ ਕਿ ਅਸੀਂ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ। ਸਰ, ਮੇਰਾ ਆਪਣਾ ਪਰਿਵਾਰ ਐਨ ਆਰ I ਆ, ਇਸ ਕਰਕੇ ਮੈਂ ਕਿਸੇ ਵੀ ਐਨ ਆਰ I ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਪੰਜਾਬ 'ਚ ਨਹੀਂ ਆਉਣ ਦਿਆਂਗੇ। ਖੁੱਲ੍ਹੇ ਦਿਲ ਨਾਲ ਆਓ, ਆਪਣੇ ਕੇਸ ਲੈ ਕੇ ਆਓ, ਅਸੀਂ ਤੁਹਾਨੂੰ ਉਡੀਕਦੇ ਹਾਂ। ਪੰਜਾਬ ਆਪਣੀਆਂ ਬਾਹਾਂ ਖੋਲ੍ਹ ਕੇ ਤੁਹਾਡੀ ਵੇਟ ਕਰ ਰਿਹਾ। ਜੋ ਮਰਜ਼ੀ ਕਰੋ, ਕੰਮ ਕਾਰ ਕਰੋ, ਆਪਣੇ ਸਕੂਲਾਂ ਨੂੰ ਠੀਕ ਕਰਾਓ, ਆਪਣੇ ਪਿੰਡਾਂ ਦੇ ਵਿੱਚ ਗਰਾਊਂਡਾਂ ਨੂੰ ਠੀਕ ਕਰਾਓ, ਲਾਇਬ੍ਰੇਰੀਆਂ ਬਣਾਓ, ਹਸਪਤਾਲ ਬਣਾਓ, ਜੋ ਵੀ ਤੁਸੀਂ ਕਰਨਾ ਆ ਕੇ ਕਰੋ। ਤੁਹਾਨੂੰ ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ ਆਉਣ ਦਿਆਂਗੇ।
ਇਹ ਸਾਡੀ ਅੱਜ ਦੀ ਐਨ ਆਰ I ਮਿਲਣੀ ਦਾ ਜਿਹੜਾ ਅਰਥ ਸੀਗਾ, ਇਹ ਬਹੁਤ ਵਧੀਆ ਅੱਜ ਦੀ ਐਨ ਆਰ I ਮਿਲਣੀ ਹੋਈ।
ਅੱਜ ਕਿਸ ਤਰ੍ਹਾਂ ਦੇ ਕੇਸ ਆਏ ਨੇ ਜ਼ਿਆਦਾਤਰ? ਐਨ ਆਰ ਆਈਜ਼ ਦੀ ਸ਼ਿਕਾਇਤਾਂ ਕੀ ਨੇ?
ਨਹੀਂ, ਐਨ ਆਰ I ਦੀਆਂ ਦੋ ਤਿੰਨ ਸ਼ਿਕਾਇਤਾਂ ਨੇ। ਇੱਕ ਉਹਨਾਂ ਦੇ ਪ੍ਰਾਪਰਟੀ ਦੇ ਕੇਸ ਆਉਂਦੇ ਆ ਜ਼ਿਆਦਾ, ਦੂਜੇ ਕੋ ਜਿਹੜੇ ਸ਼ਾਦੀਆਂ ਦੇ, ਵਿਆਹ ਸ਼ਾਦੀਆਂ ਦੇ ਕੇਸ ਆ ਜਿਹੜੇ, ਉਹ ਡਿਸਪਿਊਟ ਨੇ ਲੋਕਾਂ ਦੇ, ਉਹ ਵੀ ਕਰਦੇ ਆ। ਕੋਈ ਕੁੜੀ ਮੁੰਡਾ, ਕੋਈ ਮੁੰਡਾ ਵਿਆਹ ਕਰਾ ਕੇ ਚਲਾ ਗਿਆ, ਉਹ ਕੁੜੀ ਕੋਲੋਂ ਪੈਸੇ ਲੈ ਗਿਆ, ਕੋਈ ਲੜਕੀ ਇੱਦਾਂ ਚਲੀ ਗਈ, ਉਹ ਵੀ ਸਾਡੇ ਕੋਲ ਕੇਸ ਜਿਹੜੇ ਆਉਂਦੇ ਆ। ਮੁੱਖ ਜਿਹੜੇ ਕੇਸ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਆ ਜਾਂ ਜਿਹੜੇ ਪ੍ਰਾਪਰਟੀਆਂ ਦੇ ਵੀ। ਮੈਂ ਇੱਕ ਗੱਲ ਹੋਰ ਮੀਡੀਆ ਦੇ ਥਰੂ ਕਹਿਣਾ ਚਾਹੁੰਦਾ ਕਿ ਜ਼ਿਆਦਾਤਰ ਕੇਸ ਆਉਂਦੇ ਆ ਫੈਮਿਲੀ ਦੇ, ਫੈਮਿਲੀ ਦੇ ਐਨ ਆਰ I ਜਿਹੜਾ ਕਹਿੰਦਾ ਜੀ ਮੇਰੇ ਮੇਰੇ ਭਰਾ ਨੇ ਕਬਜ਼ਾ ਕਰ ਲਿਆ ਜੀ, ਮੇਰੇ ਚਾਚੇ ਦੇ ਪੁੱਤਾਂ ਨੇ ਕਬਜ਼ਾ ਕਰ ਲਿਆ, ਮੇਰੇ ਮਾਮੇ ਦੇ ਪੁੱਤਾਂ ਨੇ ਕਬਜ਼ਾ ਕਰ ਲਿਆ। ਕਈ ਥਾਵਾਂ ਤੇ ਪਿਓ ਕਹਿੰਦੇ ਆ ਮੇਰੀ ਜਾਇਦਾਦ ਤੇ ਪੁੱਤਾਂ ਨੇ ਕਬਜ਼ਾ ਕਰ ਲਿਆ। ਸਰ, ਮੇਰੀ ਹੱਥ ਜੋੜ ਕੇ ਬੇਨਤੀ, ਆਪਾਂ ਪੰਜਾਬੀ ਆ, ਆਪਾਂ ਸਿੱਖ ਆ, ਆਪਣੇ ਪਰਿਵਾਰਾਂ ਦੀ, ਆਪਣੇ ਫੈਮਿਲੀ ਮੈਂਬਰਾਂ ਦੇ ਕਬਜ਼ਾ ਨਾ ਕਰੋ। ਅਸੀਂ ਪਿਛਲੇ ਦੋ ਤਿੰਨ ਸਾਲ ਤੋਂ ਇਹ ਐਨ ਆਰ I ਮਿਲਣੀਆਂ ਕਰ ਰਹੇ ਔਰ ਇਹਨਾਂ ਐਨ ਆਰ I ਮਿਲਣੀਆਂ ਦੇ ਵਿੱਚ ਇੱਕ ਵੀ ਆ ਮੰਤਰੀ ਸਾਹਿਬ ਲਈ ਕੁਰਸੀ ਲਾ ਕੇ ਔਰ ਇੱਕ ਵੀ ਇੱਕ ਵੀ ਜਿਹੜਾ ਕੇਸ ਇਦਾਂ ਦਾ ਨਹੀਂ ਆਇਆ ਕਿ ਕਿਸੇ ਨੇ ਪੰਜਾਬ ਦੀ ਹੱਦ ਤੋਂ ਬਾਹਰ ਆ ਕੇ, ਕਿਸੇ ਨੇ, ਕੋਈ ਯੂਪੀ ਵਾਲੇ ਨੇ, ਦਿੱਲੀ ਵਾਲੇ ਨੇ, ਹਰਿਆਣੇ ਵਾਲੇ ਨੇ, ਬਿਹਾਰ ਵਾਲੇ ਨੇ ਸਾਡੀ ਕਿਸੇ ਪ੍ਰਾਪਰਟੀ ਤੇ ਕਬਜ਼ਾ ਕੀਤਾ ਵਾ। ਇੱਕ ਕੇਸ ਇਦਾਂ ਦਾ ਅੱਜ ਤੱਕ ਨਹੀਂ ਆਇਆ। ਜਦੋਂ ਆਉਂਦਾ ਉਦੋਂ ਇਹੀ ਕੇਸ ਆਉਂਦਾ ਜੀ, ਮੇਰੇ ਚਾਚੇ ਦੇ ਪੁੱਤਾਂ ਨੇ ਕਰਤਾ ਜੀ, ਮੇਰੇ ਵੱਡੇ, ਅੱਜ ਵੀ ਇੱਕ ਕੇਸ ਆ ਰਿਹਾ ਸੀਗਾ ਕਿ ਮੇਰੇ ਵੱਡੇ ਭਾਈ ਸਾਹਿਬ ਨੇ ਮੇਰਾ ਆਹ ਕੁਛ ਮੱਲ ਲਿਆ। ਸੋ ਮੇਰੀ ਬੇਨਤੀ ਹੈ ਭਰਾਓ, ਆਪਾਂ ਆਪਣਿਆਂ ਦੀਆਂ ਜਾਇਦਾਦਾਂ ਕਿਉਂ ਮੱਲਦੇ ਹਾਂ? ਆਪਾਂ ਨੂੰ ਨਹੀਂ ਲੋੜ, ਆਪਾਂ ਕਿਸੇ ਦੀਆਂ ਵੀ ਨਾ ਮੱਲੀਏ, ਆਪਾਂ ਆਪਣੇ ਪਰਿਵਾਰਾਂ ਦੀਆਂ ਵੀ ਨਾ ਮੱਲੀਏ। ਇਹ ਇਹ ਸਾਡੇ ਹੈਰੀਟੇਜ ਦੇ ਵਿੱਚ, ਸਾਡੇ ਸੱਭਿਆਚਾਰ ਦੇ ਵਿੱਚ ਇਹ ਕਿਤੇ ਸ਼ਾਮਲ ਨਹੀਂ ਕਿ ਆਪਾਂ ਆਪਣੇ ਫੈਮਲੀਆਂ ਦੇ ਜਿਹੜੀਆਂ ਉਹ ਪ੍ਰਾਪਰਟੀਆਂ ਮੱਲਣੀਆਂ। ਸੋ ਅੱਜ ਵੀ ਕੇਸ ਆਏ ਆ, ਮੈਂ ਤਾਂ ਬੇਨਤੀ ਕਰ ਸਕਦਾ, ਬਾਕੀ ਕਾਨੂੰਨੀ ਤੌਰ ਤੇ ਜੋ ਜਾਇਜ਼ ਮਦਦ ਹੁੰਦੀ ਆ ਉਹ ਅਸੀਂ ਕਰਦੇ ਹਾਂ।
ਧਾਲੀਵਾਲ ਸਾਹਿਬ, ਇਹ
धालीवाल सर, अ, अभी तक जितनी भी एनआरआईज मिलनी हुई है आपकी, टोटल कितने अभी तक आंकड़े आपके पास आए कि इतनी मिलने में इतनी शिकायतें आपके पास आई और कितनी टोटल सबको मिला और कितनी हल हो चुकी है अब तक?
ਜਿਹੜੀ ਅਸੀਂ ਪਹਿਲਾਂ ਕੀਤੀਆਂ ਨੌ ਮਿਲਣੀਆਂ, ਨਾ ਨਾ ਨਾ, ਜਿਹੜੀਆਂ ਨੌ ਮਿਲਣੀਆਂ ਕੀਤੀਆਂ ਸੀ ਉਹਦੇ ਚ ਸਾਡੇ ਕੋਲ ਦੋ ਹਜ਼ਾਰ ਕੇਸ ਆਇਆ ਸੀਗਾ ਨੌ ਮਿਲਣੀਆਂ ਚ ਦੋ ਸਾਲਾਂ ਚ, ਔਰ ਅਸੀਂ ਅਠਾਰਾਂ ਸੌ ਕੇਸ ਜਿਹੜਾ ਹੱਲ ਕਰਤਾ।
ਨਹੀਂ, ਜਿਹੜੀ ਟੋ- ਸਾਰੀ ਮਿਲਣੀ।
ਦੋ ਸੌ ਕੇਸ ਅਜੇ ਬਾਕੀ ਬਕਾਇਆ ਪਿਆ ਜਿਹੜੇ ਕੋਰਟਾਂ ਦੇ ਵਿੱਚ ਕੇਸ ਚੱਲਦੇ। ਹੋਰ ਕੋਈ ਸਾਡੀ ਉਹ ਸਾਡੇ ਵੱਲ ਵੱਸ 'ਚ ਨਹੀਂ, ਕੋਈ ਦਾ ਕਿਸੇ ਦਾ ਹਾਈ ਕੋਰਟ 'ਚ ਆ, ਕਿਸੇ ਦਾ ਸੈਸ਼ਨ ਕੋਰਟ 'ਚ ਆ, ਕਿਸੇ ਦਾ ਕਿਸੇ ਕੋਰਟ ਦੇ ਵਿੱਚ ਆ, ਉਹ ਵੀ ਪਰ ਅਸੀਂ ਲੱਗੇ ਆ, ਅਗਲੇ ਦੀ ਮਦਦ ਕਰਨ ਲੱਗੇ ਆ। ਹੁਣ ਜਿਹੜੀਆਂ ਸ਼ੁਰੂ ਹੋਈਆਂ, ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਪਿਛਲੀ ਵਾਰ ਸਾਡੇ ਕੋਲ ਸੌ ਕੇਸ ਸੀਗਾ, ਐਤਕਾ ਸਾਡੇ ਕੋਲ ਇੱਕ ਤਿੰਨ ਕੇਸ ਇੱਕ ਸੌ ਤਿੰਨ ਆਏ ਆ। ਪਿਛਲੀ ਵਾਰ ਆਨਲਾਈਨ ਪੱਚੀ ਬੰਦਿਆਂ ਨੇ ਮਤਲਬ ਸਾਨੂੰ ਆਪਣੇ ਮਸਲੇ ਜਿਹੜੇ ਦੱਸੇ ਸੀ। ਅੱਜ ਦੀ ਐਨ ਆਰ I ਮਿਲਣੀ ਦੇ ਵਿੱਚ ਉਣੰਜਾ ਉਣੰਜਾ ਬੰਦਿਆਂ ਨੇ ਜਿਹੜੇ ਆਪਣੇ ਕੇਸ ਦੱਸੇ।
ਧਾਲੀਵਾਲ ਸਾਹਿਬ, ਤੁਹਾਡੇ ਤੋਂ
ਇੱਕ ਇਹਦੇ 'ਚ ਇਹ ਦੱਸਿਓ ਜੀ, ਜਿਹੜੇ ਕਈ ਲੋਕ ਕਹਿੰਦੇ ਨੇ ਵੀ ਸਾਡੇ ਬਹੁਤ ਲੰਮੇ ਕੇਸ ਖਿੱਚੇ ਗਏ, ਕਿਸੇ ਮੁਲਾਜ਼ਮ ਜਾਂ ਅਫਸਰਾਂ ਤੇ ਵੀ ਕੋਈ ਕਾਰਵਾਈ ਕਰੀ ਹੈ? ਕਿਉਂਕਿ ਉਹਨਾਂ 'ਚ ਬਹੁਤ ਵੱਡਾ ਰੋਲ ਹੈ ਵੀ ਉਹਨਾਂ ਨੇ ਜਿਨ੍ਹਾਂ ਨੇ ਡਿਲੇ ਕਰੇ ਨੇ ਮਾਮਲੇ, ਉਹਦੇ 'ਚ ਨਹੀਂ ਹੋਈ ਕਿਸੇ ਤੇ ਕੋਈ ਕਾਰਵਾਈ?
ਨਹੀਂ ਨਹੀਂ, ਮੈਂ ਪਹਿਲਾਂ ਕਾਰਵਾਈ ਕੀਤੀ ਆ, ਉਹ ਪਿਛਲੇ ਸਾਲਾਂ 'ਚ ਕਾਰਵਾਈ ਕੀਤੀਆਂ, ਕਈ ਥਾਵਾਂ ਤੇ ਕਾਰਵਾਈਆਂ ਕੀਤੀਆਂ, ਕਿਉਂਕਿ ਐਨ ਆਰ ਆਈ ਦੇ ਜਿਹੜੇ ਮਸਲੇ ਆ, ਜ਼ਿਆਦਾਤਰ ਜਿਹੜੇ ਪ੍ਰਾਪਰਟੀ ਦੇ ਮਸਲੇ ਆ, ਉਹ ਜਾਂ ਤੇ ਥਾਣੇ ਨਾਲ ਸੰਬੰਧਿਤ ਹੈ ਜਾਂ ਉਹਨਾਂ ਨੂੰ ਤਹਿਸੀਲਦਾਰ ਤੇ ਪਟਵਾਰੀ ਜਿਹੜਾ ਉਹ ਤੰਗ ਕਰਦਾ।
ਹਾਂ, ਐਨ ਆਰ I corruption ਦੀ ਬਹੁਤ ਗੱਲ ਕਰਦੇ ਨੇ ਜੀ ਵੀ ਪੁਲਿਸ ਤੰਗ ਕਰਦੀ ਹੈ ਉਹਨਾਂ ਨੂੰ।
ਹਾਂਜੀ ਜੀ, ਉਹੀ ਕਰਪਸ਼ਨ ਉਹ ਜਾਂਦੇ ਉੱਥੇ ਮਾਲ ਮਹਿਕਮੇ 'ਚ ਜਾਂ ਕਰਪਸ਼ਨ ਹੁੰਦੀ ਆ ਜਾਂ ਪੁਲਿਸ ਦੇ ਜਿਹੜੇ ਥੱਲੇ ਮੁਲਾਜ਼ਮ ਆ, ਉਹ ਪੁਲਿਸ ਦੇ ਬੜੇ ਚੰਗੇ ਅਫਸਰ ਵੀ ਆ ਸਾਡੇ ਕੋਲ, ਜਿਹੜੇ ਉਹਨਾਂ ਦੀ ਮਦਦ ਵੀ ਬੜੀ ਕਰਦੇ ਆ, ਔਰ ਉਹਨਾਂ ਤੇ ਅਸੀਂ ਕਈ ਉਹਨਾਂ ਕਾਰਵਾਈਆਂ ਕੀਤੀਆਂ। ਔਰ ਅਸੀਂ ਡਾਇਰੈਕਟ ਮੈਸੇਜ ਦਿੱਤਾ ਕਿ ਜਿਹੜਾ ਵੀ ਬੰਦਾ, ਜਿਹੜਾ ਵੀ ਸਾਡਾ ਅਫਸਰ, ਕੋਈ ਵੀ ਸਾਡਾ ਅਧਿਕਾਰੀ ਜੇ ਕਿਸੇ ਐਨ ਆਰ I the property ਦੇ ਮੱਲਣ ਦੇ ਵਿੱਚ, ਮਿਲਾਉਣ ਦੇ ਵਿੱਚ ਸ਼ਾਮਲ ਹੋਇਆ ਤਾਂ ਉਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਕਰਾਂਗੇ। ਸਾਡੀ ਬਣਦੀ ਹੈ ਕਾਰਵਾਈ, ਠੋਕ ਕੇ ਕਰਾਂਗੇ ਅਸੀਂ।
ਧਾਲੀਵਾਲ ਸਾਹਿਬ, ਤੁਸੀਂ ਤਾਂ ਕਹਿ ਰਹੇ ਹੋ ਦੋ ਸਾਲਾਂ ਦੇ ਵਿੱਚ ਦੋ ਹਜ਼ਾਰ ਕੇਸ ਜਿਹੜੇ ਸੋਲਵ ਕੀਤੇ। ਤੁਹਾਡੇ ਤੋਂ ਪਹਿਲਾਂ ਜਿਹੜੀ ਮੰਤਰੀ ਸੀਗੇ ਸਰਕਾਰ, ਪਿਛਲੀ ਸਰਕਾਰ, ਉਹਨਾਂ ਨੇ ਕਿੰਨੇ ਕੇਸ ਸੋਲਵ ਕੀਤੇ ਸੀ ਪੰਜ ਸਾਲਾਂ 'ਚ?
ਮੈਨੂੰ ਪਤਾ ਨਹੀਂ ਉਹਨਾਂ ਦੇ ਕੀਤੇ ਕਿ ਨਹੀਂ ਕੀਤੇ, ਮੇਰਾ ਖਿਆਲ ਤਾਂ ਕੀਤਾ ਹੀ ਕੋਈ ਨਹੀਂ। ਸਾਡੇ ਕੋਲ ਇੱਦਾਂ ਦਾ ਕੋਈ ਰਿਕਾਰਡ ਨਹੀਂ, ਨਾ ਕਿਸੇ ਨੇ ਮਿਲਣੀਆਂ ਕੀਤੀਆਂ। ਅਸੀਂ ਸਭ ਪ੍ਰੈਕਟੀਕਲ ਮਿਲਣੀਆਂ ਕੀਤੀਆਂ, ਜਿਹੜੀਆਂ ਨੌ ਕੀਤੀਆਂ ਉਹ ਵੀ ਤੁਹਾਨੂੰ ਦਿਖਾਈਆਂ ਸਾਹਮਣੇ। ਲੋਕ ਆਉਂਦੇ ਆਪ ਆ ਕੇ ਆਪਣੇ ਕੇਸ ਦੱਸਦੇ ਆ। ਜਿਹੜਾ ਅੱਜ ਵੀ ਕੀਤੀ ਆ ਜਾਂ ਚਾਰ ਦਸੰਬਰ ਨੂੰ ਆਨਲਾਈਨ ਹੈ, ਉਹ ਤਾਂ ਸਭ ਨੂੰ ਸੁਣੀ ਜਾ ਰਹੀ ਹੈ, ਸਭ ਦੇਖ ਰਹੇ। ਸਮਝਦੇ ਕਿ ਨਹੀਂ ਗੱਲ? ਮੈਨੂੰ ਪਿਛਲੀਆਂ ਸਰਕਾਰਾਂ ਦਾ ਯਾਰ ਕੱਲ੍ਹ ਹੀ ਚੇਤਾ ਕਰਾਉਂਦੇ ਤੁਸੀਂ। ਜੇ ਉਹ ਕਦੇ ਹੋਇਆ ਹੁੰਦਾ ਤੇ ਆ ਸਾਡੇ ਕੋਲ ਥੋੜ੍ਹਾ ਆਉਂਦੇ।
ਮੰਤਰੀ ਜੀ, ਕੋਈ ਐ
ਜਿਹੜੇ ਬੰਦੇ ਕਹਿੰਦੇ ਪੰਜ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, ਸੱਤ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, ਉਹਨਾਂ ਦੇ ਧੱਕੇ ਲੋਕ ਜ਼ਿਆਦਾ ਸਾਡੇ ਕੋਲ ਆਉਂਦੇ, ਹੋਰ ਕਿੱਥੋਂ ਆਈ ਜਾਂਦੇ?
ਮ- ਮੰਤਰੀ ਜੀ, ਕੋਈ ਇਹੋ ਜਿਹੇ ਵੀ ਕੇਸ ਆਏ ਨੇ ਕਿ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਠੋਰੀ ਕੀਤੀ ਹੋਏ, ਕੋਈ ਇਸ ਤਰ੍ਹਾਂ ਦੇ ਟਰੈਵਲ ਏਜੰਟਾਂ ਦਾ ਵੀ ਜ਼ਿਕਰ ਹੋਵੇ?
ਇਹ ਇਦਾਂ ਦੇ ਵੀ ਆਏ ਸਾਡੇ ਕੋਲ। ਹਾਂ, ਟਰੈਵਲ ਏਜੰਟਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਪਿਛਲੇ ਸਾਲ, ਬਹੁਤ ਕਾਰਵਾਈ ਕੀਤੀ ਅਸੀਂ। ਟਰੈਵਲ ਏਜੰਟਾਂ ਕੋਲ ਅਸੀਂ ਪੈਸੇ ਵੀ ਦਵਾਏ, ਵਾਪਸ ਪੈਸੇ ਕਰਾਏ ਲੋਕਾਂ ਦੇ, ਕੇਸ ਵੀ ਦਰਜ ਕੀਤੇ ਟਰੈਵਲ ਏਜੰਟਾਂ ਦੇ।
ਸਰ, ਕੋਈ ਫਾਸਟ ਟਰੈਕ ਪ੍ਰੋਵੀਜ਼ਨ ਹੈ ਜੀ, ਕੋਈ ਕੇਸ ਤੁਰੰਤ ਰਜਿਸਟਰਡ ਹੋਵੇ ਔਰ ਤੁਰੰਤ ਕੋਈ ਕਾਰਵਾਈ ਹੋਵੇ, ਕੋਈ ਅ, ਤੁਹਾਡਾ ਟੋਲ ਨੰਬਰ ਜਾਂ ਦਾ ਕੋਈ?
ਨਹੀਂ, ਇਹ ਸਾਡੇ ਕੋਲ ਇਦਾਂ ਦੀ ਹੈ ਨਹੀਂ, ਪਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਇਦਾਂ ਦਾ ਇੱਕ ਸਿਸਟਮ ਜਿਹੜਾ ਉਹ ਆਪਣੇ ਮਤਲਬ ਜਿਹੜਾ ਲਾਅ ਡਿਪਾਰਟਮੈਂਟ ਆ ਉਹਦੇ ਵੱਲੋਂ ਤੇ ਚੀਫ ਜਸਟਿਸ ਸਾਹਿਬ ਨੂੰ ਕਹਿ ਕੇ ਹਾਈ ਕੋਰਟ ਦੇ ਨੂੰ ਆਪਾਂ ਕੋਈ ਇਦਾਂ ਦੀਆਂ ਫਾਸਟ ਟਰੈਕ ਕੋਰਟਾਂ ਜਿਹੜੀਆਂ ਪੰਜਾਬ ਦੇ ਵਿੱਚ ਤਿੰਨ ਚਾਰ ਜਿਹੜੀਆਂ ਏਰੀਆ ਵੰਡ ਕੇ ਬਣਾ ਦਈਏ, ਜਿੱਥੇ ਐਨ ਆਰ I ਦੇ ਕੇਸ ਜਿਹੜੇ ਛੇਤੀ ਹੱਲ ਹੋ ਜਾਣ। ਇਹ ਮੈਂ ਸੀਐਮ ਸਾਹਿਬ ਨੂੰ ਆਲਰੇਡੀ ਕਿਹਾ ਆ, ਮਾਨ ਸਾਹਿਬ ਨੂੰ, ਔਰ ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਕਰਾਂਗੇ ਆਪਾਂ। ਹਾਂਜੀ, ਠੀਕ ਹੈ ਜੀ, ਹਾਂ, ਓਕੇ ਓਕੇ।